You don't have to worry. ਇਹ ਜਿਹੜੀਆਂ ਤੇਰੀਆਂ ਚਿੰਤਾਵਾਂ ਨੇ, ਜੋ ਤੂੰ ਇਕੱਠਾ ਕਰਨਾ ਚਾਹ ਰਿਹਾ ਕਿ ਸ਼ਾਇਦ ਮੈਂ ਇਸ ਇਕੱਠਾ ਕਰ ਲਵਾਂਗਾ ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ, ਮੈਨੂੰ ਕੁਝ ਵਰੀ ਕਰਨ ਦੀ ਲੋੜ ਨਹੀਂ ਹੈ, ਫੋਰਗੇਟ it. ਜਿੰਨਾ ਮਰਜ਼ੀ ਇਕੱਠਾ ਕਰ ਲੈ। ਤੁਹਾਨੂੰ ਕੀ ਲੱਗਦਾ ਹੈ ਅੱਜ ਸਾਡੇ ਦੇਸ਼ ਦੇ ਜਿਹੜੇ ਸਭ ਤੋਂ ਅਮੀਰ ਲੋਕ ਨੇ, ਉਹ ਬੜੇ ਚੈਨ ਦੀ ਨੀਂਦ ਸੋ ਪਾਉਂਦੇ ਨੇ? ਦੋ ਚਾਰ ਦਵਾਈਆਂ ਤੋਂ ਬਿਨਾਂ ਕਿਸੇ ਨੂੰ ਨੀਂਦ ਨਹੀਂ ਆਉਂਦੀ। ਗੋਲੀਆਂ ਖਾ ਖਾ ਕੇ ਹੀ ਸੋ ਰਹੇ ਹੈ। ਇੰਨਾ ਕੁਝ ਇਕੱਠਾ ਕਰ ਲਿਆ। ਉਹਨਾਂ ਦੇ ਘਰ ਦੇ ਬਾਹਰ ਕਦੀ ਜਾ ਕੇ ਦੇਖੋ, ਇੰਨੇ ਸਿਕਿਉਰਿਟੀ ਗਾਰਡ, ਕਦੀ ਸਿਕਿਉਰਿਟੀ ਗਾਰਡ ਦੇ ਬਿਨਾਂ ਬਾਹਰ ਹੀ ਨਹੀਂ ਆ ਸਕਦੇ। ਕਿਉਂ? ਕਿਉਂਕਿ ਮਨ ਵਿੱਚ ਕੀ ਬੈਠਾ ਹੈ? ਡਰ। ਕਿੰਨਾ ਡਰ! ਮਤਲਬ ਸਭ ਤੋਂ ਉੱਚਾ, ਸਭ ਤੋਂ ਅਮੀਰ ਬਣ ਗਿਆ ਮੈਂ, ਪਰ ਹਜੇ ਵੀ ਕਿੰਨਾ ਗਰੀਬ, ਕਿੰਨਾ ਲਾਚਾਰ, ਕਿੰਨਾ ਹੈਲਪਲੈਸ। ਤੇ ਅਸੀਂ ਸੋਚ ਰਹੇ ਹਾਂ ਅਸੀਂ ਅਸੀਂ ਸਭ ਇਕੱਠਾ ਕਰ ਲਵਾਂਗੇ ਤੇ ਫਿਰ ਸ਼ਾਇਦ ਅਸੀਂ ਸੁਖੀ ਹੋ ਜਾਵਾਂਗੇ। ਸੁੱਖ ਨਹੀਂ ਮਿਲਣਾ ਜਿੰਨਾ ਮਰਜ਼ੀ ਇਕੱਠਾ ਕਰ ਲਈਏ। That does not mean you don't work. ਜ਼ਰੂਰ ਕੰਮ ਕਰੀਏ। ਜਦੋਂ ਰਿਅਲਾਈਜ਼ ਕਰੀਏ ਕਿ ਇਹ ਟੂਲਸ ਨੇ, ਕੁਦਰਤ ਨੇ ਇਹ ਟੂਲ ਦਿੱਤਾ ਹੈ, ਸਰਬੱਤ ਦਾ ਟੂਲ ਹੈ, ਸਰਬੱਤ ਦੇ ਭਲੇ ਵਾਸਤੇ। ਅਸੀਂ ਰੋਜ਼ ਆਪਣੇ ਆਪ ਨੂੰ ਧਿਆਨ ਦਿਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਿਆਨ ਵਿੱਚ ਰਹੇ ਕਿ ਜਿਹੜੀ ਪਾਵਰ ਅੰਦਰ ਹੈ ਉਹ ਵਾਹਿਗੁਰੂ ਦੀ ਪਾਵਰ ਹੈ, ਜਿਹੜੀ ਪਿਓਰ ਹੈ, ਖਾਲਸ ਜੋ ਪਿਓਰ ਹੈ, ਜੋ ਅਨਟੱਚਡ ਹੈ, ਜੋ ਅਸਥਿਰ ਹੈ। ਮਨ ਅਸਥਿਰ ਨਹੀਂ, ਤਨ ਅਸਥਿਰ ਨਹੀਂ, ਪਰ ਇਸ ਦੇ ਅੰਦਰ ਜਿਹੜੀ ਜੋਤ ਹੈ, ਜਿਹੜੀ ਪਾਵਰ ਹੈ, ਜਿਹੜੀ ਐਸੈਂਸ ਹੈ, ਉਹ ਵਾਹਿਗੁਰੂ ਜੀ ਕੀ ਹੈ। ਤੇ ਉਹ ਕਰਨ ਕੀ ਆਈ ਹੈ? ਉਹਦਾ ਰੋਲ ਹੈ, ਉਹ ਵਾਹਿਗੁਰੂ ਜੀ ਕੀ ਫਤਿਹ ਦਾ ਕੰਮ ਕਰਨ ਆਈ ਹੈ। ਤੇ ਅਸੀਂ ਸਾਰਿਆਂ ਨੂੰ ਇਹ ਤਨ ਮਨ ਮਿਲਿਆ ਤਾਂ ਕਿ ਇਹਦੇ ਵਿੱਚ ਜਿਹੜੀ ਪਾਵਰ ਬੈਠੀ ਹੈ ਉਹ ਇਸ ਤਨ ਔਰ ਮਨ ਰਾਹੀਂ ਕੰਮ ਕਰ ਸਕੇ, ਸਰਬੱਤ ਸਰਬੱਤ ਦਾ ਭਲਾ ਕਰ ਸਕੇ। ਪਰ ਜਦੋਂ ਅਸੀਂ ਆਪਣੇ ਆਪ ਨੂੰ ਸਰਬੱਤ ਤੋਂ ਅੱਡ ਕਰ ਲਿਆ, ਸਰਬੱਤ ਤੋਂ ਹੀ ਤੋੜ ਲਿਆ, ਤੇਰਾ ਔਰ ਮੇਰਾ ਸ਼ੁਰੂ ਕਰ ਲਿਆ, ਫਿਰ ਤੇਰੇ ਔਰ ਮੇਰੇ ਤੋਂ ਸਾਡੇ ਅੰਦਰ ਵੈਰ ਆਇਆ, ਵੈਰ ਤੋਂ ਸਾਨੂੰ ਭਉ ਡਰ ਆਇਆ। ਇਹ ਜਦੋਂ ਤੱਕ ਸਾਡੇ ਇਹ ਭਰਮ ਮਿਟਦੇ ਨਹੀਂ, ਜਦੋਂ ਤੱਕ ਅਸੀਂ ਗੁਰੂ ਨੂੰ ਸੌਂਪ ਨਹੀਂ ਦਿੰਦੇ, ਸਰੈਂਡਰ ਵਿੱਚ ਨਹੀਂ ਆ ਜਾਂਦੇ, ਵੀ ਇੱਕ ਬੇਫਿਕਰਾਪਨ ਹੈ, ਨਾਨਕ ਵਿਗਸੈ ਬੇਪਰਵਾਹ, because ਚਿੰਤਾ ਤਿਸ ਹੀ ਹੈ। ਸਾਡੀ ਸੰਭਾਲ ਕਰਨ ਵਾਲੀ ਪਾਵਰ ਤਾਂ ਹੈ, ਮੌਜੂਦ ਹੈ, ਕਿਤੇ ਹੋਰ ਬੈਠੀ ਦੂਰ ਨਹੀਂ, ਹਾਜ਼ਰਾ ਹਜ਼ੂਰ ਹੈ। ਜਦੋਂ ਰਿਅਲਾਈਜ਼ ਕਰ ਲਿਆ, ਫਿਰ ਇਸ ਮਨ ਤੋਂ ਚਿੰਤਾ ਵੀ ਮਿਟ ਜਾਣੀ ਹੈ। ਫਿਰ ਇਸ ਮਨ ਦੇ ਅੰਦਰ ਕੋਈ ਇੱਛਾਵਾਂ ਨਹੀਂ, ਕਿਉਂਕਿ ਸਭ ਕੁਝ ਜੋ ਮਿਲ ਰਿਹਾ ਹੈ ਉਹ ਦਾਤ ਹੈ, ਤੇ ਜੋ ਨਹੀਂ ਮਿਲ ਰਿਹਾ ਉਹਦੀ ਜ਼ਰੂਰਤ ਹੀ ਨਹੀਂ ਹੈ ਇਸ ਵੇਲੇ। ਇਹ ਵੇਲਾ ਸਹੀ ਵੇਲਾ ਨਹੀਂ ਜੇ ਇਸ ਵੇਲੇ ਨਹੀਂ ਮਿਲਿਆ।
ਕਿਉਂਕਿ ਅਰਦਾਸ ਕੀ ਹੈ? ਅਰਦਾਸ ਇੱਕ ਸਿੱਖ ਦੀ ਹੈ ਨਾ, ਉਹ ਜੇ ਕਿਧਰੇ ਸਾਡਾ ਧਿਆਨ ਚਲਾ ਜਾਏ, ਇੱਕ ਸਿੱਖ ਦੀ ਅਰਦਾਸ, ਮੈਨੂੰ ਲੱਗਦਾ ਭਾਈ ਲਹਿਣਾ ਦੀ ਅਰਦਾਸ ਕੀ ਹੈ? ਕੀ ਮੰਗਣ ਆਇਆ ਗੁਰੂ ਤੋਂ? ਕੀ ਚਾਹਤ ਹੈ? ਕੀ ਲੱਗਦਾ ਹੈ ਜੀ, ਕੀ ਮੰਗ ਰਹੇ ਹੈ? ਕਿੰਨੀ ਕਿੰਨੀ ਪੇਸ਼ੈਂਸ, ਕਿੰਨੀ ਪੇਸ਼ੈਂਸ ਹੈਗੀ ਹੈ ਉਹਨਾਂ ਦੇ ਅੰਦਰ, ਕਿੰਨੀ ਪੇਸ਼ੈਂਸ ਹੈਗੀ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਅੰਦਰ। ਅਸੀਂ ਆਂਦਿਆਂ ਹੋਇਆਂ ਹੁਣੇ ਵਿਚਾਰ ਕਰ ਰਹੇ ਸੀ ਬੱਚਿਆਂ ਦੇ ਨਾਲ ਕਿ ਕਦੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜੀਵਨ ਦੇਖੀਏ, ਉਹਨਾਂ ਦੇ ਨੈਫਿਊ ਹੈ ਨਾ, ਭਤੀਜੇ, ਤੇ ਉਹਨਾਂ ਦੇ ਭਤੀਜੇ ਦੇ ਬੇਟੇ, ਗ੍ਰੈਂਡ ਨੈਫਿਊ ਹੈ ਨਾ, ਜਿਵੇਂ ਗ੍ਰੈਂਡਸਨ ਹੋਏ, ਉਹ ਪਹਿਲੇ ਗੁਰੂ ਬਣ ਰਹੇ। ਸਾਡੇ ਘਰਾਂ ਵਿੱਚ ਅਸੀਂ ਦੇਖੀਏ, ਅਸੀਂ ਜੇ ਵੱਡੀ ਉਮਰ ਦੇ ਹੈਗੇ ਆ, ਸਾਡੇ ਤੋਂ ਛੋਟੇ ਬੱਚਿਆਂ ਨੂੰ ਪਾਵਰ ਮਿਲ ਜਾਏ ਜ਼ਿਆਦਾ। ਜੇ ਅਸੀਂ ਬਿਜ਼ਨਸ ਵਿੱਚ ਹੈਗੇ ਆ, ਇੱਕ ਪਿਓ ਔਰ ਪੁੱਤਰ ਵੀ ਇਕੱਠੇ ਜਦੋਂ ਬਿਜ਼ਨਸ ਵਿੱਚ ਹੁੰਦੇ ਨੇ, ਬੜੇ ਟਕਰਾਰ ਹੁੰਦੇ ਆ। ਕਿਉਂ? ਕਿਉਂਕਿ ਪਿਓ ਨੂੰ ਲੱਗਦਾ, ਲੈ ਮੇਰੇ ਕੋਲ ਇੰਨਾ ਐਕਸਪੀਰੀਅੰਸ ਹੈਗਾ, ਤੂੰ ਕੱਲ ਦਾ ਆਇਆ, ਮੈਨੂੰ ਦੱਸੇਗਾ ਮੈਂ ਕਿਵੇਂ ਚਲਾਣਾ ਕੰਮ। ਜੇ ਘਰ ਦੇ ਵਿੱਚ ਅਸੀਂ ਚਾਰ ਜਨਰੇਸ਼ਨਸ, ਤਿੰਨ ਜਨਰੇਸ਼ਨਸ ਹੈਗੇ ਆ, ਤਾਂ ਅਸੀਂ ਕਹਿੰਦੇ ਆ ਕੱਲ ਦੇ ਆਏ ਬੱਚੇ ਸਾਨੂੰ ਥੋੜ੍ਹੀ ਨਾ ਦੱਸਣਗੇ, ਸਾਨੂੰ ਪਤਾ ਹੈਗਾ ਅਸੀਂ ਕੀ ਕਰਨਾ ਹੈ। ਪਰ ਉੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ, ਉਹਨਾਂ ਦੇ ਨੈਫਿਊ ਤੇ ਉਹਨਾਂ ਦੇ ਅੱਗੋਂ ਪੁੱਤਰ, ਉਹਨਾਂ ਨੂੰ ਗੁਰਤਾ ਗੱਦੀ ਮਿਲ ਰਹੀ ਹੈ। ਤੇ ਗੁਰੂ ਤੇਗ ਬਹਾਦਰ ਕੀ ਕਰ ਰਹੇ ਨੇ? ਉਹਨਾਂ ਨੂੰ ਕੋਈ ਪਰੇਸ਼ਾਨੀ, ਕੋਈ ਟੈਨਸ਼ਨ ਕਿ ਨਿੱਕੇ ਨਿੱਕੇ ਕੱਲ ਦੇ ਜਵਾਕ ਅੱਗੇ ਨਿਕਲ ਗਏ, ਉੱਪਰ ਚੜ੍ਹ ਗਏ, ਇਹਨਾਂ ਦਾ ਕਨੈਕਸ਼ਨ ਬੈਟਰ ਹੈਗਾ, ਮੈਂ ਪਿੱਛੇ ਰਹਿ ਗਿਆ, ਹੈ ਨਾ? ਜਿਵੇਂ ਕੰਪੀਟੀਸ਼ਨ ਅਸੀਂ ਕਹਿੰਦੇ ਵੀ ਇਹ ਫਸਟ ਆ ਗਿਆ, ਮੈਂ ਪਿੱਛੇ ਰਹਿ ਗਿਆ। ਉਹਨਾਂ ਨੂੰ ਟੈਨਸ਼ਨ ਨਹੀਂ। ਕਿਉਂ ਨਹੀਂ ਟੈਨਸ਼ਨ? ਕਿਉਂਕਿ ਉਹ ਮੌਜ ਵਿੱਚ ਨੇ, ਕਿਉਂਕਿ ਉਹ ਐਕਸਪੀਰੀਅੰਸ ਕਰ ਰਹੇ ਨੇ ਰਿਲੇਸ਼ਨ ਨੂੰ, ਕਨੈਕਸ਼ਨ ਨੂੰ, ਤੇ ਉਹਨਾਂ ਦੀ ਕੋਈ ਚਾਹਤ ਨਹੀਂ, ਕੁਝ ਮੰਗਣ ਨਹੀਂ ਆਏ। ਤੇ ਉਹੀ ਅਰਦਾਸ ਹੈਗੀ ਹੈ ਭਾਈ ਲਹਿਣੇ ਤੋਂ ਲੈ ਕੇ ਦਸਵੇਂ ਪਿਤਾ ਤੱਕ, ਅੱਗੋਂ ਜਿਹੜੇ ਪੰਜ ਗੁਰੂ ਰੂਪ ਨੇ, ਇੱਕੋ ਹੀ ਅਰਦਾਸ ਹੈ ਹਰ ਇੱਕ ਸਿੱਖ ਦੀ, ਔਰ ਉਹ ਕੀ ਹੈ? ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ। ਰਾਜ, ਰਾਜ ਦਾ ਮਤਲਬ ਵੈਲਥ। ਰਾਜ ਭਾਗ ਅਸੀਂ ਕਹਿੰਦੇ ਆ ਜੋ ਵੀ ਪਦਾਰਥ ਹੈ, ਮਟੀਰੀਅਲ ਹੈ, ਜੋ ਵੀ ਇਸ ਦੁਨੀਆ ਵਿੱਚ ਕ੍ਰੀਏਟ ਹੋਇਆ, ਜਿਹਨੂੰ ਅਸੀਂ ਇਕੱਠਾ ਕਰ ਸਕਦੇ ਹਾਂ, ਜਿਹਨੂੰ ਅਸੀਂ ਜਿਹਦੀ ਸ਼ੋਹਰਤ ਵਿੱਚ ਅਸੀਂ ਇੰਜੋਏ ਕਰ ਸਕਦੇ ਹਾਂ, ਉਹ ਰਾਜ ਨਹੀਂ ਚਾਹੀਦਾ। ਰਾਜ ਨਾ ਚਾਹੂੰ, ਚਾਹੀਦਾ ਹੀ ਨਹੀਂ। I don't care, ਮਿਲਿਆ ਨਹੀਂ ਮਿਲਿਆ ਡਸਨਟ ਮੈਟਰ। ਮੁਕਤ ਨਾ ਚਾਹੂੰ। ਫਿਰ ਅਸੀਂ ਜਦੋਂ ਇਹਨਾਂ ਪਦਾਰਥ ਦੀਆਂ ਚੀਜ਼ਾਂ ਤੋਂ, ਮਟੀਰੀਅਲ ਤੋਂ ਉੱਪਰ ਉੱਠ ਜਾਂਦੇ ਹਾਂ, ਫਿਰ ਸਾਡੀ ਸਪਿਰਚੁਅਲ ਖੁਆਇਸ਼ ਹੁੰਦੀ ਹੈ ਕਿ ਮੁਕਤੀ ਮਿਲ ਜਾਵੇ। ਜੇ ਇਸ ਜਨਮ 'ਚ ਨਾ ਮਿਲੀ ਫਿਰ ਸਾਡਾ ਕੀ ਹੋਏਗਾ? ਉਹ ਕਹਿੰਦੇ ਮੁਕਤੀ ਵੀ ਨਹੀਂ ਚਾਹੀਦੀ। ਅਰਦਾਸ ਕੇਵਲ ਇੱਕ ਹੈ, ਉਹ ਕੀ ਹੈ?
ਮਨ ਪ੍ਰੀਤ ਚਰਨ ਕਮਲਾਰੇ, ਮਨ ਪ੍ਰੀਤ ਚਰਨ ਕਮਲਾਰੇ। ਮਨ ਵਿੱਚ ਜਿਹੜੀ ਪ੍ਰੀਤ ਹੈ ਉਹ ਨਾ ਟੁੱਟੇ। ਤੇ ਮੈਨੂੰ ਦਿਖਦਾ ਹੈ ਸਾਫ਼-ਸਾਫ਼ ਕਿ ਭਾਈ ਲਹਿਣਾ ਨੂੰ ਕੀ ਮਿਲ ਰਿਹਾ ਉੱਥੇ ਗੁਰੂ ਨਾਨਕ ਦੇ ਘਰ ਦੇ ਵਿੱਚ। ਉਹ ਕੋਈ ਡਿਜ਼ਾਇਰ, ਕੋਈ ਐਕਸਪੈਕਟੇਸ਼ਨ, ਕੋਈ ਚਿੰਤਾ ਲੈ ਕੇ ਨਹੀਂ ਵੀ ਮੇਰੀ ਚਿੰਤਾ ਮਿਟਾਣਗੇ, ਮੇਰੀਆਂ ਪ੍ਰੋਬਲਮਸ ਦਾ ਹੱਲ ਦੇਣਗੇ, ਮੇਰੀ ਮੇਰੀ ਖੁਆਇਸ਼ਾਂ ਪੂਰੀਆਂ ਕਰਨਗੇ। ਉਹ ਹੈ ਹੀ ਨਹੀਂ ਕੰਡੀਸ਼ਨ। ਬਸ ਇੱਕੋ ਹੀ ਇੱਕੋ ਹੀ ਭਾਵ ਹੈਗਾ ਮਨ ਦੇ ਅੰਦਰ, ਮਨ ਪ੍ਰੀਤ ਚਰਨ ਕਮਲਾਰੇ, ਮੇਰੀ ਪ੍ਰੀਤ ਨਾ ਟੁੱਟੇ ਕਿਧਰੇ, ਮੇਰਾ ਕਨੈਕਸ਼ਨ ਨਾ ਛੁੱਟ ਜਾਏ ਮੇਰੇ ਨਾਨਕ ਦੇ ਨਾਲ।